ਨਹੀਂ ਨਹੀਂ ਵਧੀਆ, ਇਹ ਵੀ ਵੀਰ ਸ਼੍ਰੋਮਣੀ ਕਮੇਟੀ ਦੇ ਆ।
ਬੋਨੀ ਮਰ ਗਿਆ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਰੱਜ ਕੇ ਕੁੱਟੋ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਰੱਜ ਕੇ ਕੁੱਟੋ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਰੱਜ ਕੇ ਕੁੱਟੋ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਬੋਨੀ ਅਜਨਾਲਾ।
ਨਹੀਂ ਨਹੀਂ ਵਧੀਆ, ਇਹ ਵੀ ਵੀਰ ਸ਼੍ਰੋਮਣੀ ਕਮੇਟੀ ਦੇ ਆ।
ਬੋਨੀ ਮਰ ਗਿਆ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਰੱਜ ਕੇ ਕੁੱਟੋ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਰੱਜ ਕੇ ਕੁੱਟੋ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਰੱਜ ਕੇ ਕੁੱਟੋ, ਹਾਏ ਹਾਏ, ਬੋਨੀ ਮਰ ਗਿਆ, ਹਾਏ ਹਾਏ, ਬੋਨੀ ਅਜਨਾਲਾ।
ਬੋਨੀ ਅਜਨਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਥੇਬੰਦੀਆਂ ਵੱਲੋਂ, ਕਿਉਂਕਿ ਜਿਹੜਾ ਅਜਨਾਲਾ ਬੋਨੀ ਹੈ, ਉਹਨੇ ਸਿੱਖ ਹਿਰਦਿਆਂ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ। ਈਸਾਈ ਧਰਮ ਨੂੰ ਖੁਸ਼ ਕਰਨ ਵਾਸਤੇ ਕਿਹਾ ਕਿ ਇਹ ਸਭ ਤੋਂ ਵੱਡਾ ਈਸਾਈ ਧਰਮ ਹੈ ਤੇ ਸਿੱਖ ਧਰਮ ਜਿਹੜਾ ਹੈ ਛੋਟਾ ਜਿਹਾ ਧਰਮ ਹੈ, ਜਿਹਦੇ ਨਾਲ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਨੇ। ਅਸੀਂ ਚੋਣ ਕਮਿਸ਼ਨ ਕੋਲੋਂ ਤੇ ਐਸਐਸਪੀ ਦਿਹਾਤੀ ਤੇ ਡੀਸੀ ਅੰਮ੍ਰਿਤਸਰ ਕੋਲੋਂ ਮੰਗ ਕਰਦੇ ਹਾਂ ਕਿ ਇਸ ਬੰਦੇ ਦੇ ਉੱਪਰ ਜਿਹੜੀ ਆ ਐਫ ਆਈ ਆਰ ਦਰਜ ਕਰਕੇ ਇਹਨੂੰ ਸਲਾਖਾਂ ਦੇ ਅੰਦਰ ਸੁੱਟਿਆ ਜਾਵੇ, ਕਿਉਂਕਿ ਇਹਨੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਦੂਜਾ, ਰਾਜਾ ਵੜਿੰਗ ਦੀ ਘਰਵਾਲੀ ਨੇ ਵੀ ਬੋਲਿਆ ਹੈ ਪੰਜੇ ਬਾਰੇ। ਪਹਿਲਾਂ ਬੋਲ ਲੈਂਦੇ ਨੇ ਦੂਜਿਆਂ ਨੂੰ ਖੁਸ਼ ਕਰਨ ਵਾਸਤੇ, ਫਿਰ ਮਾਫੀਆਂ ਮੰਗਦੇ ਨੇ, ਕਿਉਂਕਿ ਇਦਾਂ ਜਿਹੜਾ ਕੋਈ ਅਪਰਾਧ ਕਰ ਲੈਂਦਾ ਹੈ, ਚੋਰੀ ਕਰਕੇ ਚੋਰ ਕਹੇ ਮੈਨੂੰ ਮਾਫ ਕੀਤਾ ਜਾਵੇ, ਉਹਨੂੰ ਮਾਫ ਨਹੀਂ ਹੁੰਦਾ। ਤੇ ਇਹਨੇ ਵੀ ਬੜਾ ਤਗੜਾ ਅਪਰਾਧ ਕੀਤਾ ਹੈ, ਸਿੱਖ ਧਰਮ ਬਾਰੇ ਬਹੁਤ ਗਲਤ ਬੋਲਿਆ ਹੈ, ਇਹਦੇ ਉੱਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਆਪਣੇ ਜਥੇਦਾਰ ਨੇ ਵੀ ਇਹ ਗੱਲ ਦੱਸੀ ਆ, ਇਹ ਜਿਹੜੇ ਜਿੰਨੇ ਵੀ ਬੰਦੇ ਆ ਨਾ, ਜਿੰਨੇ ਵੀ ਤੁਰੇ ਫਿਰਦੇ ਆ, ਸਿਰਫ ਆਪਣੀਆਂ ਸਿਆਸਤ ਚਮਕਾਉਣ ਵਾਸਤੇ ਤੁਰੇ ਫਿਰਦੇ ਆ ਤੇ ਆਪਣੇ ਵੱਡਿਆਂ ਨੂੰ, ਜਿੱਦਾਂ ਮੋਦੀ ਆ, ਮੋਦੀ ਲਾਣੇ ਨੂੰ ਖੁਸ਼ ਕਰਨ ਵਾਸਤੇ ਬੋਨੀ ਅਜਨਾਲਾ ਸਿੱਖ ਕੌਮ 'ਚ ਤੂੰ ਪੈਦਾ ਹੋਇਆ, ਪਰ ਹੁਣ ਨਹੀਂ ਅਸੀਂ ਇਹਨੂੰ ਕਵਾਂਗੇ ਸਿੱਖਾਂ ਦੇ ਘਰ ਪੈਦਾ ਹੋਇਆ, ਇਹ ਤੇ ਮੁਸਲਮਾਨਾਂ ਨਾਲੋਂ ਵੀ ਭੈੜਾ। ਮਤਲਬ ਇਹ ਉਹਨਾਂ ਨੂੰ ਖੁਸ਼ ਕਰਨ ਵਾਸਤੇ ਕਹਿੰਦਾ ਵੀ ਸਿੱਖ ਛੋਟੀ ਕੌਮ ਆ, ਸਿੱਖ ਕੌਮ ਛੋਟੇ ਆ, ਹੈਂ, ਈਸਾਈ ਧਰਮ ਵੱਡਾ ਵਾ। ਇਹਨੂੰ ਇਹ ਪੁੱਛੇ ਵੀ ਸਿੱਖਾਂ ਦੀਆਂ ਕੁਰਬਾਨੀਆਂ ਕਿੰਨੀਆਂ ਵਾ ਸਿੱਖ ਇਤਿਹਾਸ 'ਚ ਕੀ। ਚਲੋ ਮੈਨੂੰ ਪੁਰਾਣਾ ਬਹੁਤਾ ਇਤਿਹਾਸ ਦਾ ਤੇ ਮੈਂ ਜ਼ਿਕਰ ਨਹੀਂ ਕਰਦਾ, ਹੁਣ ਵਾਲੇ ਇਤਿਹਾਸ 'ਚ ਵੀ ਵੇਖ ਲਓ ਵੀ ਸਿੱਖ ਕਿਤੇ ਵੀ ਕੋਈ ਮਾੜਾ ਕੰਮ ਹੋ ਜੇ, ਉੱਥੇ ਸਿੱਖ ਪਹੁੰਚਦਾ ਵਾ, ਉੱਥੇ ਸਿੱਖ ਮਦਦ ਕਰਦਾ ਵਾ, ਹਰ ਗਰੀਬ ਗੁਰਬੇ ਦੀ ਹਰ ਥਾਂ ਮਦਦ ਕਰਦਾ ਵਾ ਜਿੰਨੇ ਜੋਗਾ ਹੈਗਾ। ਹੁਣ ਆ ਵੀ ਸਾਰੇ ਗਰੀਬ ਹੀ ਸਿੱਖ ਆ, ਕੋਈ ਅਮੀਰ ਨਹੀਂ ਆ। ਅਮੀਰ ਸਿੱਖ ਜਿੰਨੇ ਵੀ ਆ ਨਾ, ਉਹ ਸਭ ਆਪੋ ਆਪਣੇ ਘਰਾਂ 'ਚ ਵੜੇ ਆ ਤੇ ਆਪਣੇ ਸੁੱਖ ਆਨੰਦ ਮਾਣਨ ਦੇ। ਮਾਣਨ ਕਿਹਦੇ ਕਰਕੇ ਦੇ ਆ? ਕਲਗੀਧਰ ਪਾਤਸ਼ਾਹ ਦੇ ਸਿਰ ਤੇ, ਜੋ ਪਿਛਲਾ ਇਤਿਹਾਸ ਦੱਸਦਾ। ਇਹ ਸਿਰਫ ਗਰੀਬੜੇ ਸਿੱਖ ਆ, ਕਿਰਤੀ ਸਿੱਖ ਆ। ਅਸਲ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਆ ਨਾ ਸਾਡੀ, ਜਿਹੜੀ ਸ਼੍ਰੋਮਣੀ ਕਮੇਟੀ ਆ, ਜਿਹਨੂੰ ਇਹਨਾਂ ਚੀਜ਼ਾਂ ਦੇ ਐਕਸ਼ਨ ਲੈਣਾ ਚਾਹੀਦਾ ਵਾ, ਉਹ ਵੀ ਸੁੱਤੀ ਪਈ ਆ। ਉਹ ਵੀ ਭਾਜਪਾ ਜੁੰਡਲੀ ਆ, ਭਾਜਪਾ ਦਾ ਬੋਲਬਾਲਾ ਉਹਨਾਂ ਦੇ ਵਿੱਚ ਵੀ, ਉਹ ਵੀ ਭਾਜਪਾ ਦੀ ਬੋਲੀ ਬੋਲਦੇ ਆ, ਉਹ ਕੋਈ ਐਕਸ਼ਨ ਨਹੀਂ ਲੈਂਦੇ। ਉਹਨਾਂ ਕੋਲ ਕਿਸੇ ਮਾੜੇ ਕੰਮ ਦਾ ਕੋਈ ਐਕਸ਼ਨ ਨਹੀਂ ਆ। ਤੇ ਉਦਾਂ ਕਿਤੇ ਸਿੰਘਾਂ ਨੂੰ ਕੁੱਟਣਾ ਹੋਵੇ ਜਾਂ ਕੋਈ ਗੱਲਬਾਤ ਕਰਨੀ ਹੋਵੇ, ਫੇਰ ਇਹਨਾਂ ਕੋਲ ਟਾਸਕ ਫੋਰਸ ਆ, ਆਹ ਫੋਰਸ ਆ, ਫਲਾਨੀ ਫੋਰਸ ਆ। ਉਹ ਇਹ ਜਿਹੜੇ ਕੰਮ ਹੁੰਦੇ ਮਾੜੇ ਸਿੱਖ ਕੌਮ ਆ, ਤੇ ਉਦੋਂ ਵੀ ਇਹਨਾਂ ਨੂੰ ਮੇਰੀ ਅਪੀਲ ਆ ਵੀ ਉਦੋਂ ਵੀ ਇਹ ਐਕਸ਼ਨ ਲਓ। ਉਦੋਂ ਕਿਉਂ ਨਹੀਂ ਤੁਸੀਂ ਐਕਸ਼ਨ ਲੈਂਦੇ, ਜਿੰਨੇ ਵੀ ਇਹਨਾਂ ਦੇ ਸੀਨੀਅਰ ਬੰਦੇ ਆ ਜਾਂ ਚੰਗੇ ਆ ਜਾਂ ਮਾੜੇ ਆ?